ਆਓ ਸਭ ਤੋਂ ਪਹਿਲਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਤ ਭਾਗਪੁਰ ਦੀਆਂ ਵਾਰਸਾਂ ਨੇ ਜਿੱਥੇ ਮੋਰਚਾ ਸੰਭਾਲਿਆ ਏ, ਉੱਥੇ ਨਾਲ ਦੀ ਨਾਲ ਗੱਲ ਇਹ ਪੂਰੇ ਭਾਰਤ ਵਿੱਚ ਨਹੀਂ, ਪੂਰੇ ਆਲ ਦੁਆਲੇ ਦੇ ਸਾਰੇ ਦੇਸ਼ਾਂ 'ਚ ਜਾ ਰਹੀ ਆ ਕਿ ਇੱਕ ਭਾਰਤ ਦੇਸ਼ ਆ, ਜਿਹਦੇ ਵਿੱਚ ਇੱਕ ਸੂਬਾ ਹੈ ਜਿਹਦਾ ਨਾਮ ਹੈ ਪੰਜਾਬ, ਤੇ ਜਿਹੜੇ ਪੰਜਾਬ ਨੂੰ ਅਜੇ ਤੱਕ ਭਾਰਤ ਨੇ ਮੰਨਿਆ ਹੀ ਨਹੀਂਗਾ ਕਿ ਸਾਡਾ ਹਿੱਸਾ ਵਾ। ਹਰ ਪੱਖੋਂ ਪੰਜਾਬੀਆਂ ਨੂੰ ਅੱਖੋਂ ਓਹਲਿਆ ਕੀਤਾ ਜਾਣਾ, ਹਰ ਪੱਖ ਤੋਂ ਪੰਜਾਬੀਆਂ ਦਾ ਵਿਤਕਰਾ ਕੀਤਾ ਜਾਣਾ, ਕਿਉਂਕਿ ਸੰਨ 47 ਦੀ ਵੰਡ ਤੋਂ ਲੈ ਕੇ ਭਾਰਤ ਔਰ ਪਾਕਿਸਤਾਨ ਦੋ ਦੇਸ਼ ਬਣ ਜਾਣੇ ਤੇ ਸਾਥੀਓ, ਸਾਡਾ ਰਾਜ, ਜਿਹੜਾ ਸਾਡਾ ਰਾਜ ਆ, ਉਹਨੂੰ ਨਹਿਰੂ ਵਰਗਿਆਂ ਨੇ, ਜਿਨਾਹ ਵਰਗਿਆਂ ਨੇ ਵੰਡ ਕੇ ਬਰਬਾਦ ਕਰ ਦੇਣਾ। ਅੱਜ ਵੀ ਉਦੋਂ ਤੋਂ ਲੈ ਕੇ ਅੱਜ ਤੱਕ ਕਦੀ ਪੰਜਾਬੀ ਸੂਬਾ, ਕਦੀ ਸੂਬਿਆਂ ਨੂੰ ਵੱਧ ਅਧਿਕਾਰ, ਇਹ ਲੜਦੇ ਲੜਦੇ ਅੱਜ ਵੀ ਅਸੀਂ ਆਪਣੀ ਜਿਹੜੀ ਜ਼ਿੰਦਗੀ ਆ, ਉਹ ਕਦੀ ਸੜਕਾਂ ਦੀਆਂ ਪਟੜੀਆਂ ਤੇ, ਕਦੀ ਰੇਲਾਂ ਦੀਆਂ ਪਟੜੀਆਂ ਤੇ ਗੁਜ਼ਾਰ ਰਹੇ ਹਾਂ। ਪਰ ਅਫਸੋਸ ਆ, ਹੋ ਕਿਉਂ ਰਿਹਾ ਵਾ? ਸਾਨੂੰ ਅੱਜ ਲੋੜ ਆ ਇਹਦੇ ਤੇ ਸਰਚ ਕਰਨ ਦੀ। ਕਿ ਅਸੀਂ ਗੱਲ ਕਰਦੇ ਹਾਂ ਕਿ 76-70 ਸਾਲ ਹੋ ਗਏ ਆ ਸਾਨੂੰ ਲੋਕਤੰਤਰ ਦੇ ਵਿੱਚ ਬੱਝੇ ਹੋਇਆਂ ਨੂੰ, ਜਿਹੜਾ ਲੋਕਤੰਤਰ ਅੰਗਰੇਜ਼ ਬਣਾ ਕੇ ਗਿਆ ਸੀ ਕਿ ਜੈਲਦਾਰੀ ਸਿਸਟਮ ਹੈ, ਛੋਟੇ ਛੋਟੇ ਸੂਬੇ ਸੀ, ਉਹਨਾਂ ਨੂੰ ਵੋਟ ਸਿਸਟਮ ਵਿੱਚ ਲਿਆ ਕੇ ਕਿ ਵੋਟ ਦਾ ਮੁੱਲ ਜਿਹੜਾ ਵਾ, ਉਹ 100 ਕਿੱਲੇ ਦਾ ਤਾਂ ਵੀ ਓਨਾ ਹੀ ਹੋਵੇ ਤੇ ਜਿਹਦੇ ਕੋਲ ਮਰਲਾ ਨਹੀਂ, ਉਹ ਵੀ ਉਹਦਾ ਨਾਲ ਅਧਿਕਾਰ ਰੱਖਦਾ ਹੋਵੇ। ਇਹ ਸਾਨੂੰ ਅਧਿਕਾਰ ਦਿੱਤਾ ਸੀ ਇੱਕ, ਉਸ ਅਧਿਕਾਰ ਦੀ ਦੁਰਵਰਤੋਂ ਹੋਈ, ਕਿਉਂਕਿ ਉਹਨਾਂ ਲੋਕਾਂ ਨੇ ਜਿਹੜੇ ਜੈਲਦਾਰ ਸੀ, ਜਿਹੜੇ ਰਾਜੇ ਸੀ, ਉਹ ਐਮਪੀ ਤੇ ਐਮਐਲਏ ਬਣ ਗਏ ਤੇ ਉਹਨਾਂ ਲੋਕਾਂ ਨੇ ਉਦਾਂ ਹੀ ਖਰੀਦ ਕੇ ਸਾਨੂੰ 500 ਰੁਪਈਆ ਤੇ ਸ਼ਰਾਬ ਦੀ ਬੋਤਲ ਤੇ ਫਿਰ ਆਪਣਾ ਉਹੀ ਕਾਲਾ ਰਾਜ ਜਿਹੜਾ ਚਲਾਇਆ। ਬਦਕਿਸਮਤੀ ਸਾਡੀ ਇਹ ਆ ਕਿ ਸਾਡੇ ਕੋਲੋਂ ਪੜ੍ਹਾਈ ਖੋਹ ਲਈ, ਸਾਡੇ ਕੋਲ ਹਸਪਤਾਲ ਖੋਹ ਲਏ, ਤੇ ਅਸੀਂ ਵੀ ਏਡੇ ਬੀਬੇ ਰਾਣੇ ਆ, ਬੋਲੇ ਅਸੀਂ ਵੀ ਨਹੀਂ ਜੇ। ਇਹ ਸਾਡੇ ਲਈ ਉਂਗਲ ਆਉਂਦੀ ਜੇ। ਅਕਾਲੀਆਂ ਨੇ 10 ਸਾਲ ਰਾਜ ਕੀਤਾ। ਜਿਹੜਾ ਅਕਾਲੀਆਂ ਦੇ ਰਾਜ ਵਿੱਚ ਸਕੂਲੇ ਚੌਲ ਖਾਵੇ ਤੇ ਖਿਚੜੀ ਖਾ ਕੇ ਪੜ੍ਹਿਆ, ਉਹਨੂੰ 10 ਦਾ ਨੰਬਰ ਪੜ੍ਹਨਾ ਨਹੀਂ ਆਉਂਦਾ। ਮਗਰੋਂ ਝੂਠ ਬੋਲ ਕੇ ਗਵਰਨਰ 5 ਸਾਲ ਕਰ ਗਿਆ। ਤੁਹਾਨੂੰ ਐਂ ਜਾਪਿਆ ਕਿ ਜਿਵੇਂ ਅਸੀਂ ਬਚਣ ਲੱਗੇ ਆ, ਪਰ ਮੈਂ ਸੱਚ ਜਾਣਾਂ, ਜਿਹੜਾ ਬੰਦਾ ਦਿਮਾਗ ਦਾ ਪਾਗਲ ਹੋਵੇ ਨਾ, ਉਹਦਾ ਕੋਈ ਇਲਾਜ ਨਹੀਂ ਹੈਗਾ। ਕਿਉਂਕਿ ਜਿਹੜਾ ਬੰਦਾ ਦਿਮਾਗੋਂ ਸਹੀ ਹੋਵੇ ਨਾ, ਉਹ ਕੰਮ ਕਰ ਸਕਦਾ ਜੇ। ਮੈਂ ਸੱਚ ਗੱਲ ਜੇ, ਪੰਜਾਬ ਦੇ ਲੋਕਾਂ ਨੂੰ ਦਿਮਾਗੋਂ ਪਾਗਲ ਕੀਤਾ 2 ਰੁਪਏ ਕਿਲੋ ਦੀ ਕਣਕ ਤੇ ਮੁਫਤ ਬੱਤੀ ਦੇ ਕੇ, ਕਿਉਂਕਿ ਸਾਨੂੰ ਮੁਫਤ ਖਾਣ ਦੀ ਆਦਤ ਪੈ ਗਈ ਆ, ਤੇ ਜਦੋਂ ਅਸੀਂ ਮੁਫਤ ਖਾਵਾਂਗੇ ਤੇ ਫਿਰ ਚੰਗੀ ਸੋਚ ਨਹੀਂ ਰਹੂਗੀ। ਜਦੋਂ ਕਮਾਈ ਕਰਕੇ ਖਾਵਾਂਗੇ ਤੇ ਫਿਰ ਚੰਗਾ ਪੱਕ ਜਾਊਗਾ। ਇਸ ਕਰਕੇ ਇਹਦੇ ਵਿੱਚੋਂ ਨਿਕਲਣ ਦੀ ਲੋੜ ਆ ਤੇ ਨਿਕਲਣ ਲਈ ਸਮਾਂ ਹੁਣ ਜੇ, ਆਹ ਦਾ ਸਮਾਂ ਹੁਣ ਨਿਕਲਣ ਲਈ ਫਿਰ ਆਇਆ ਜੇ। 5 ਸਾਲਾਂ ਦਾ ਸਮਾਂ ਆਉਂਦਾ ਵਾ ਵੀ ਨਿਕਲਣਾ ਕਿੱਦਾਂ ਵਾ, ਪਰ ਅਸੀਂ ਲਾਲਚ ਦੇ ਵੱਸ ਹੋ ਗਏ, ਫਿਰ ਉਹ ਕੁਝ ਕਰ ਲੈਂਦੇ ਆ ਤੇ ਫਿਰ ਉਸੇ ਨੂੰ ਕੋਸੀ ਜਾਂਦੇ, ਧਰਨੇ ਲਾਈ ਜਾਂਦੇ ਆ, ਲੜੀ ਜਾਂਦੇ ਆ। ਇਸ ਕਰਕੇ ਮੈਂ ਤਾਂ ਸਤਿਗੁਰ ਦੇ ਅਰਦਾਸ ਬੇਨਤੀ ਕਰੂੰਗਾ ਕਿ ਸਤਿਗੁਰੂ ਕਿਰਪਾ ਕਰੀਂ, ਉਹ ਇਤਿਹਾਸ ਜਿਹੜਾ 71 ਸਾਲ, 71 ਸਾਲ ਘੋੜਿਆਂ ਦੀ ਕਾਠੀਆਂ ਤੇ ਰਹਿਣਾ, ਉਸ ਤੋਂ ਬਾਅਦ 41 ਕੁ ਸਾਲ ਰਾਜ ਕਰਨਾ ਤੁਹਾਡੇ ਹਿੱਸੇ ਆਇਆ, ਪਰ ਉਹਨੇ ਇੱਕ ਵੱਡਾ ਸੁਨੇਹਾ ਦੇ ਜਾਣਾ ਕਿ ਸਿਦਕ ਤੇ ਸਬਰ ਨਾਲ ਲੜਨਾ ਕਿੱਦਾਂ ਵਾ ਤੇ ਸਿਦਕ ਸਬਰ ਦਾ ਸਬੂਤ ਕਿੱਦਾਂ ਦੇਣਾ ਵਾ, ਜਿਹੜਾ ਤੁਸੀਂ ਅੱਜ ਦੇ ਰਹੇ ਜੇ। ਰਾਜ ਕਿਸਾਨ ਤੇ ਮਜ਼ਦੂਰ ਦਾ ਜ਼ਰੂਰ ਆਊਗਾ, ਪਰ ਲੋੜ ਆ ਦਿਮਾਗ ਦੇ ਵਿੱਚੋਂ ਮੁਫਤ ਵਾਲੀਆਂ ਚੀਜ਼ਾਂ ਕੱਢਣ ਦੀ, ਉਹ ਕੱਢ ਕੇ ਬਾਹਰ ਸੁੱਟ ਦਈਏ। ਆਹ ਸਮਾਂ ਫੇਰ ਆਇਆ ਹੱਥ 'ਚ, ਸਵਾਲ ਜਵਾਬ ਕਰਨੇ ਜ਼ਰੂਰੀ ਆ। ਜੇ ਅਸੀਂ ਸਵਾਲ ਜਵਾਬ ਕਰਨ ਜੋਗੇ ਨਾ ਹੋਏ ਤੇ ਫਿਰ ਅੱਗੇ ਵਾਂਗੂ ਫੇਰ ਹਾਕਮ ਲੁੱਟ ਕੇ ਲੈ ਜਾਂਦੇ, ਭਾਵੇਂ ਉਹ ਮੋਦੀ ਹੋਣ, ਭਾਵੇਂ ਅਕਾਲੀ ਹੋਣ, ਭਾਵੇਂ ਕਾਂਗਰਸੀ ਹੋਣ। ਇੱਕ ਗੁੱਸਾ ਜ਼ਰੂਰ ਕਰ ਲਿਓ, ਪਿੰਡਾਂ 'ਚ ਪ੍ਰਚਾਰ ਕਰ ਲਿਓ, ਘਰ ਜਾ ਕੇ ਕਰ ਲਿਓ ਕਿ 13 ਫਰਵਰੀ ਨੂੰ ਸਾਡੇ ਤਸ਼ੱਦਦ ਕੀਤਾ ਗਿਆ, ਤਾਂ ਉਦੋਂ ਤੋਂ ਲੈ ਕੇ ਅੱਜ ਤੱਕ ਅਖਬਾਰਾਂ ਪੜ੍ਹ ਲਿਓ, ਨਾ ਕਿਸੇ ਅਕਾਲੀ, ਨਾ ਕਾਂਗਰਸੀ, ਨਾ ਆਮ ਨੇ ਤੁਹਾਡੇ ਹੱਕ 'ਚ ਹਾਂ ਦਾ ਨਾਅਰਾ ਨਹੀਂ ਜੇ ਮਾਰਿਆ। ਤੇ ਫਿਰ ਉਹ ਕਿਵੇਂ ਚੰਗੇ ਹੋਏ ਤੇ ਉਹਨਾਂ ਹਾਂ ਦਾ ਨਾਅਰਾ ਨਹੀਂ ਮਾਰਿਆ? ਗੁੱਸਾ ਕਰ ਲਿਓ, ਜੇ ਤੁਸੀਂ ਗੁੱਸਾ ਕਰਨਾ ਸਿੱਖ ਗਏ ਨਾ, ਫਿਰ ਆਪਾਂ ਜਿੱਤ ਲਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।